ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਆਪਾਂ ਲਾਈਵ ਹੋਏ ਸੀ ਤੇ ਬਹੁਤ ਵਧੀਆ ਭੈਣਾਂ ਭਰਾਵਾਂ ਨੇ ਜਿਨ੍ਹਾਂ ਨੇ ਪਿਆਰ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਦੁਬਾਰਾ ਤੋਂ ਫੇਰ ਵੀਡੀਓ 'ਚ ਕਹਿਣੀ ਹੈ ਵੀ ਜੇ ਕਿਸੇ ਭੈਣ ਭਰਾ ਨੇ ਮੈਨੂੰ ਮਿਲਣ ਆਉਣਾ ਹੋਵੇ, ਜਦੋਂ ਮਰਜ਼ੀ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। ਜੈਸਾ ਲੰਗਰ ਪਾਣੀ ਅਸੀਂ ਖਾਂਦੇ ਹਾਂ ਵੀਰੇ, ਤੁਹਾਨੂੰ ਵੀ ਜ਼ਰੂਰ ਮਿਲੇਗਾ। ਕੋਈ ਐਸੀ ਗੱਲ ਨਹੀਂ ਵੀ ਅਸੀਂ ਭੇਦਭਾਵ ਕਰਦੇ ਹਾਂ ਜਾਂ ਅਸੀਂ ਪਸੰਦ ਨਹੀਂ ਕਰਦੇ, ਬਹੁਤ ਪਸੰਦ ਕਰਦੇ ਹਾਂ। ਸਾਨੂੰ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਸਹਾਰਾ ਹੈ। ਸੋ ਅੱਜ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਵੀ ਮੇਰੀ ਉਮਰ ਉਦੋਂ ਛੋਟੀ ਹੁੰਦੀ ਸੀ, ਮੈਨੂੰ ਕੁਛ ਗੱਲਾਂ ਦਾ ਤਾਂ ਉਦੋਂ ਗਿਆਨ ਨਹੀਂ ਸੀਗਾ, ਪਰ ਮੈਨੂੰ ਹੁਣ ਪਤਾ ਲੱਗ ਰਿਹਾ ਵੀ ਉਹ ਗੱਲਾਂ ਕਿਉਂ ਐ ਹੋ ਰਹੀਆਂ ਸੀ। ਜਦੋਂ ਆਪਾਂ ਵੱਡੇ ਹੋ ਜਾਂਦੇ ਨਾ, ਕੁਛ ਗੱਲਾਂ ਦੀ ਸਮਝ ਆਪਾਂ ਨੂੰ ਉਦੋਂ ਪੈਂਦੀ ਹੈ ਵੀ ਇਹ ਗੱਲਾਂ ਕਿਉਂ ਹੋ ਰਹੀਆਂ ਸੀ। ਸੋ ਤੇ ਇਹ ਗੱਲ ਜਮਾਂ ਸੱਚ ਆ, ਮੈਂ ਅੱਖੀਂ ਵੇਖੀ ਹੈ। ਕਹਿੰਦੇ ਕਿ ਕਿਸੇ ਨੂੰ ਉਜਾੜਨ ਵਾਲੇ ਖੁਦ ਵੀ ਉਜੜ ਜਾਂਦੇ। ਇਹ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਅੱਖੀਂ ਦੇਖੀਆਂ ਚੀਜ਼ਾਂ ਤੁਹਾਨੂੰ ਜ਼ਰੂਰ ਦੱਸਦੀ, ਮੈਂ ਅੱਖੀਂ ਦੇਖੀਆਂ। ਮੈਂ ਸਾਡੇ ਪਿੰਡ ਦੀ ਗੱਲ ਕਰਦੀ ਹਾਂ, ਪਰ ਮੈਂ ਨਾਮ ਨਹੀਂ ਕਿਸੇ ਦਾ ਲਊਂਗੀ ਕਿਉਂਕਿ ਮੈਂ ਕਿਸੇ ਨੂੰ ਹਰਟ ਨਹੀਂ ਕਰੂੰਗੀ, ਹੈ ਨਾ। ਪਰ ਜਿੰਨੀ ਕੁ ਮੈਨੂੰ ਹੁਣ ਅਕਲ ਆਈ ਹੈ ਵੀ ਉਹਦਾ ਮਤਲਬ ਇਹ ਸੀਗਾ ਵੀ ਇਹ ਇਹ ਚੀਜ਼ਾਂ ਕਿਉਂ ਹੋ ਰਹੀਆਂ ਸੀ। ਸਾਡੇ ਪਿੰਡ ਵਿੱਚ ਇੱਕ ਵਿਚਾਰੀ ਨਾ ਗਰੀਬ ਔਰਤ ਰਹਿੰਦੀ ਸੀ, ਉਹਦੇ ਚਾਰ ਕੁੜੀਆਂ ਹੀ ਕੁੜੀਆਂ ਸੀ, ਮੁੰਡਾ ਨਹੀਂ ਸੀਗਾ ਵਿਚਾਰੀ ਦੇ, ਬਹੁਤ ਗਰੀਬ ਸੀ। ਪਿੰਡ ਦੇ ਵਿੱਚ ਕੰਮ ਕੁੰਮ ਕਰਕੇ ਆਪਦੀ ਰੋਟੀ ਪਾਣੀ ਛਕਦੀ ਸੀ ਅਤੇ ਕਿਰਪਾ ਸੀ ਗੁਰੂ ਮਹਾਰਾਜ ਦੀ ਵੀ ਜਿਹੜੇ ਉਹਦੀਆਂ ਬੇਟੀਆਂ ਸੀ ਬਹੁਤ ਸੁਨੱਖੀਆਂ ਸੀ। ਸੋਹਣੀ ਗੱਲ ਸੀ ਵੀ ਸੁਨੱਖੀਆਂ ਕੁੜੀਆਂ ਸੀ ਉਹਦੀਆਂ ਸਾਰੀਆਂ। ਅਤੇ ਉਹ ਆਪ ਵਿਚਾਰੇ ਦੋਨੇ ਤਾਈ ਅਤੇ ਤਾਇਆ ਵੀ ਮਿਹਨਤ ਕਰਕੇ ਖਾਂਦੇ ਸੀ, ਜਿਵੇਂ ਆਪਾਂ ਕਹਿੰਦੇ ਨੇ ਵੀ ਕੰਮ ਕਰਕੇ ਖਾਂਦੇ ਸੀ ਪਿੰਡ 'ਚ ਵਿਚਾਰੇ, ਪਰ ਵੀ ਆਪਦੀ ਜਿਹੜੀ ਜ਼ਿੰਦਗੀ ਸੀ ਵੀ ਆਪਦੀਆਂ ਬੱਚੀਆਂ ਨਾਲ ਵਧੀਆ ਬਤੀਤ ਕਰ ਰਹੇ ਸੀ, ਹੈ ਨਾ। ਅਤੇ ਉਹ ਕਹਿੰਦੇ ਹੁੰਦੇ ਆ ਵੀ ਜ਼ਿਆਦਾ ਸੋਹਣਾ ਬੰਦਾ ਵੀ, ਹੈ ਨਾ, ਕਈ ਵਾਰੀ ਵੀ ਜ਼ਿਆਦਾ ਆਪਾਂ ਨੂੰ ਰੰਗ ਰੂਪ ਦੇ ਦੇ ਰੱਬ, ਉਹ ਵੀ ਆਪਾਂ ਨੂੰ ਦੁੱਖ ਦੇਣ ਲੱਗ ਜਾਂਦਾ। ਅਤੇ ਉਹ ਗੱਲਾਂ ਦੇ ਨਤੀਜੇ ਮੈਨੂੰ ਹੁਣ ਪਤਾ ਲੱਗਦਾ ਵੀ ਇਹ ਗੱਲਾਂ ਕਿਉਂ ਹੋ ਰਹੀਆਂ ਸੀ, ਹੈ ਨਾ। ਅਤੇ ਮਾਲਕ ਨੇ ਮੈਨੂੰ ਬੇਟੀਆਂ ਬਹੁਤ ਸੋਹਣੀਆਂ ਦਿੱਤੀਆਂ ਸੀ, ਵਾਹਿਗੁਰੂ। ਅਤੇ ਮਤਲਬ ਸਾਡੇ ਪਿੰਡ ਵਿੱਚ ਇੱਕ ਬਹੁਤ ਮਤਲਬ ਤਕੜਾ ਬੰਦਾ ਵੀ ਰਹਿੰਦਾ ਸੀਗਾ। ਉਹ ਆਪਣੇ ਆਪ ਨੂੰ ਜਾਣੀ ਕਿ ਸਾਰੇ ਪਿੰਡ 'ਚੋਂ ਤਕੜਾ ਸੀ, ਕਹਾਉਂਦਾ ਵੀ ਤਕੜਾ ਸੀ ਆਪਦੇ ਆਪ ਨੂੰ। ਅਤੇ ਉਹ ਨਾ ਮਤਲਬ ਵਹਿਬਤਾਂ ਕਰਦਾ ਰਹਿੰਦਾ ਸੀ ਵੀ ਜਿੰਨਾ ਕੁ ਮੈਨੂੰ ਪਤਾ ਹੈ ਵੀ ਉਹ ਮਤਲਬ ਵਹਿਬਤਾਂ ਇਹ ਕਰਦਾ ਸੀ ਵੀ ਜਾਣ ਬੁੱਝ ਕੇ, ਹੈ ਨਾ, ਵੀ ਗੇੜੇ ਮਾਰਨੇ, ਵੇਖਣਾ ਕਰਨਾ, ਹੈ ਨਾ। ਅਤੇ ਉਹ ਵਿਚਾਰੀ ਗਰੀਬ ਔਰਤ ਸੀ ਵੀ ਉਹ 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 ਡਰਦੀ ਸੀ। ਉਹ ਜਦੋਂ ਪਿੰਡ 'ਚ ਕੰਮ ਕਰਨ ਜਾਂਦੀ, ਉਹਨੂੰ ਐਂ ਟੈਨਸ਼ਨ ਹੁੰਦੀ ਵੀ ਮੇਰੇ ਘਰੇ ਕੁੜੀਆਂ ਜਵਾਨ ਹੈ, ਹੈ ਨਾ, ਕੋਈ ਗੱਲ ਉੱਨੀ ਇੱਕੀ ਨਾ ਹੋ ਜੇ, ਹੈ ਨਾ। ਅਤੇ ਉਹਨੇ ਇੱਕ ਦੋ ਵਾਰੀ ਉਹ ਬੰਦੇ ਨੂੰ ਕਿਹਾ ਵੀ ਵੀ ਭਾਈ ਵੀ ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਆਪਣੇ ਪਿੰਡ ਦੀਆਂ ਸਾਰੀਆਂ ਸਾਂਝੀਆਂ ਹੁੰਦੀਆਂ, ਵੀ ਤੂੰ ਸਾਨੂੰ ਪਤਾ ਵੀ ਤੇਰੇ 'ਚ ਵਹਿਬਤਾਂ, ਵੀ ਤੂੰ ਐਵੇਂ ਬਿਨ ਮਤਲਬ ਇੱਧਰ ਉੱਧਰ ਗੇੜੇ ਜਿਹੇ ਨਾ ਮਾਰਿਆ ਕਰ, ਅਸੀਂ ਸਭ ਸਮਝਦੇ ਹਾਂ।
ਪਰ ਉਹ ਬੰਦੇ ਨੂੰ ਘਮੰਡ ਬਾਹਲਾ ਸੀ ਆਪਦੇ ਦਾ ਵੀ ਮੈਂ ਤਕੜਾ ਬਾਹਲਾ, ਹੈ ਨਾ। ਉਹ ਤਕੜਪੁਣੇ ਦੇ ਵਿੱਚ ਅੰਨ੍ਹਾ ਹੀ ਹੋਇਆ ਰਹਿੰਦਾ ਸੀਗਾ ਵੀ ਉਹਨੂੰ ਐਂ ਲੱਗਦਾ ਸੀ ਵੀ ਕਈ ਲੋਕਾਂ ਦੇ ਤਾਂ ਦਿਮਾਗ 'ਚ ਇਹ ਕੀੜਾ ਵੜ ਜਾਂਦਾ ਵੀ ਅਸੀਂ ਪੈਸੇ ਵਾਲੇ ਹਾਂ, ਹੈ ਨਾ, ਅਤੇ ਅਸੀਂ ਪਤਾ ਨਹੀਂ ਕੀ ਕੁਛ ਕਰ ਲਵਾਂਗੇ, ਕੀ ਕੁਛ ਨਾ, ਰੱਬ ਬਣ ਕੇ ਬਹਿ ਜਾਂਦਾ ਜਿਨ੍ਹਾਂ ਕੋਲ ਮਾੜਾ ਜਿਹਾ ਪੈਸਾ ਹੁੰਦਾ। ਸੋ ਮੈਂ ਤਾਂ ਨਫ਼ਰਤ ਕਰਦੀ ਹਾਂ ਇਹੋ ਜਿਹੇ ਅਮੀਰ ਲੋਕਾਂ ਤੋਂ ਜਿਹੜਾ ਦੂਜਿਆਂ ਨੂੰ ਛੋਟਾ ਸਮਝਦੇ ਆ, ਹੈ ਨਾ। ਕਦੇ ਕਦੇ ਤਾਂ ਮੈਂ ਸੋਚੀ ਪੈ ਜਾਂਦੀ ਵੀ ਲੋਕ ਹੈ ਕੀ ਚੀਜ਼, ਪੈਸੇ ਦੇ ਸਿਰ 'ਤੇ ਹੀ ਆਪਣੇ ਆਪ ਨੂੰ ਵੱਡਾ ਸਮਝੀ ਜਾਣਗੇ। ਸਵਾਦ ਤਾਂ ਫੇਰ ਆ, ਮੌਤ ਨੂੰ ਖਰੀਦ ਕੇ ਦਿਖਾਓ। ਮੈਂ ਕਹਿੰਦੀ ਹਾਂ ਕੋਈ ਕਿੱਡਾ ਹੀ ਤਕੜਾ, ਚਾਹੇ ਕੋਈ ਅਰਬਾਂ ਖਰਬਾਂ ਪਤੀ ਹੈ, ਸਵਾਦ ਫੇਰ ਆ, ਮੌਤ ਨੂੰ ਖਰੀਦ ਕੇ ਦਿਖਾਓ, ਫਿਰ ਤੁਸੀਂ ਤਕੜੇ ਹੋਗੇ। ਨਹੀਂ ਫਿਰ ਤੁਸੀਂ ਕਾਹਦੇ ਤਕੜੇ ਹੋ? ਮੌਤ ਤਾਂ ਸਾਰਿਆਂ ਨੂੰ ਆਉਣੀ ਹੈ, ਅਮੀਰ ਨੂੰ ਵੀ, ਗਰੀਬ ਨੂੰ ਵੀ। ਉਹ ਬੰਦੇ ਨੇ ਉਹ ਔਰਤ ਨੂੰ ਇੰਨਾ ਕੁ ਤੰਗ ਕੀਤਾ ਹੋਇਆ ਸੀ, ਉਹ ਵਿਚਾਰੀ ਟੈਨਸ਼ਨ 'ਚ ਰਹਿੰਦੀ ਸੀ ਵੀ ਮੈਂ ਚਾਰ ਧੀਆਂ ਦੀ ਮਾਂ ਗੀ, ਹੈ ਨਾ। ਅਤੇ ਉਹ ਬੰਦਾ ਡਿਸਟਰਬਲੇਸ਼ਨ ਉਹਨੂੰ ਦੇਈ ਰੱਖਦਾ ਸੀਗਾ ਵੀ ਵਹਿਬਤੀ ਸੀਗਾ। ਅਤੇ ਖਰੋ ਭਾਈ ਉਹਦੀਆਂ ਕੁੜੀਆਂ ਬਹੁਤ ਜ਼ਿਆਦਾ ਲਾਇਕ ਸੀ, ਬਹੁਤ ਸਿਆਣੀਆਂ ਅਤੇ ਸਮਝਦਾਰ ਸੀਗੀਆਂ, ਸੋਹਣੀਆਂ ਵੀ ਬਹੁਤ ਸੀ, ਸਮਝਦਾਰ ਵੀ ਬਹੁਤ ਸੀ, ਪਰ ਉਹ ਬੰਦਾ ਪੈਸੇ ਦਾ ਘਮੰਡ ਕਰਦਾ ਸੀ। ਉਹਨੂੰ ਐਂ ਸੀ ਮੇਰੇ ਕੋਲ ਪੈਸਾ ਅਤੇ ਸਾਰੀ ਦੁਨੀਆ ਮੇਰੀ ਮੁੱਠੀ 'ਚ ਆ। ਉਹਨੇ ਵਿਚਾਰੀ ਨੇ ਦੋ ਤਿੰਨ ਵਾਰੀ ਕਿਹਾ ਵੀ ਭਾਈ ਤੂੰ ਇੱਧਰ ਗੇੜੇ ਗੂੜੇ 'ਚ ਨਾ ਮਾਰਿਆ ਕਰ, ਚਾਹੇ ਅਸੀਂ ਗਰੀਬ ਹਾਂ ਪਰ ਅਸੀਂ ਰੜਕ ਕਣਕ ਨਾਲ ਰਹਿਣਾ ਜਾਣਦੇ ਹਾਂ, ਵੀ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ। ਅਤੇ ਉਹ ਸਮਾਂ ਜਿੰਨਾ ਉਹਨੂੰ ਕਹਿਣ ਲੱਗ ਗਈ, ਉਹ ਜ਼ਿਆਦਾ ਚਾਂਭਣ ਲੱਗ ਗਿਆ ਵੀ ਜ਼ਿਆਦਾ ਚਾਂਭਲਦਾ, ਜ਼ਿਆਦਾ ਗੇੜੇ ਗੂੜੇ ਮਾਰਦਾ। ਅਤੇ ਉਹਦੀ ਜਿਹੜੀ ਵੱਡੀ ਕੁੜੀ ਸੀ ਉਹ ਵਿਆਹੀ ਹੋਈ ਸੀਗੀ, ਸਾਰਿਆਂ ਤੋਂ ਵੱਡੀ ਕੁੜੀ ਵਿਆਹੀ ਹੋਈ ਸੀ। ਉਹਨੇ ਕਿਤੇ ਆਪਦੀ ਵੱਡੀ ਕੁੜੀ ਕੋਲ ਗੱਲ ਕਰੀ ਹੋਣੀ ਆ ਵਿਚਾਰੀ ਕੋਲੇ ਵੀ ਮੈਂ ਪਿੰਡ 'ਚ ਕੰਮ ਕਰਕੇ ਢਿੱਡ ਭਰਾਂ, ਮੈਂ ਗਰੀਬ ਹਾਂ, ਕਿਹੜਾ ਕੋਈ ਪ੍ਰਾਪਰਟੀ ਸੀ, ਵੀ ਮੈਂ ਪਿੰਡ 'ਚ ਕੰਮ ਕਰਕੇ ਢਿੱਡ ਭਰਾਂ ਕਿ ਆਪਦੀਆਂ ਕੁੜੀਆਂ ਦੀ ਰਾਖੀ ਕਰਾਂ। ਵੀ ਉਹਨੂੰ ਮੈਂ ਤਿੰਨ ਚਾਰ ਵਾਰੀ ਸਮਝਾ ਤਾ ਵੀ ਉਹ ਜਾਣ ਬੁੱਝ ਕੇ ਇੱਧਰ ਗੇੜੇ ਮਾਰਦਾ ਵੀ ਵਹਿਬਤਾਂ ਕਰਦਾ। ਅਤੇ ਕੁੜੀਆਂ ਉਹਦੀਆਂ ਇੰਨੀਆਂ ਸਮਝਦਾਰ ਸੀ ਵਿਚਾਰੀ ਦੀਆਂ, ਬਾਰ ਲਾ ਕੇ ਰੱਖਦੀਆਂ ਸੀ, ਬਹੁਤ ਸਮਝਦਾਰ ਸੀ ਵਿਚਾਰੀਆਂ। ਅਤੇ ਉਹਦੀ ਵੱਡੀ ਕੁੜੀ ਨੇ ਰਾਏ ਦਿੱਤੀ ਵੀ ਮਾਤਾ ਆਪਾਂ ਗਰੀਬ ਬੰਦੇ ਹਾਂ, ਹੈ ਨਾ, ਵੀ ਆਪਾਂ ਪਿੰਡ 'ਚ ਕੰਮ ਕਰਕੇ ਰੋਟੀ ਖਾਣੀ ਆ, ਹੈ ਨਾ, ਵੀ ਆਪਾਂ ਐਡੇ ਵੱਡੇ ਬੰਦੇ ਨਾਲ ਕਿੱਥੋਂ ਪੰਗਾ ਲੈ ਲਾਂਗੇ, ਕੁਛ ਕਹਾਂਗੇ ਤਾਂ ਆਪਾਂ ਗਰੀਬ ਹਾਂ, ਆਪਾਂ ਜਿੱਤ ਨਹੀਂ ਸਕਦੇ, ਲੜ ਨਹੀਂ ਸਕਦੇ। ਉਹ ਕਹਿੰਦੀ ਵਿਚਾਰੀ ਵੀ ਤੂੰ ਐਂ ਕਰ ਵੀ ਮਾਤਾ ਤੂੰ ਪਿੰਡ ਛੱਡ ਦੇ, ਮੇਰੇ ਕੋਲ ਆ ਜਾ, ਠੀਕ ਹੈ, ਵੀ ਚੱਲ ਕੋਈ ਨਹੀਂ, ਵੀ ਤੂੰ ਉੱਥੇ ਆ ਕੇ ਛੋਟਾ ਜਿਹਾ ਘਰ ਵੇਚ ਦੇ, ਉੱਥੇ ਆ ਕੇ ਘਰ ਲੈ ਲਈ, ਉੱਥੇ ਤੂੰ ਆਪਦੀਆਂ ਕੰਮ ਹੀ ਕਰਨਾ, ਤੂੰ ਉੱਥੇ ਕੰਮ ਕਰ ਲਈ। ਜਦੋਂ ਇਹ ਬੰਦੇ ਨੂੰ ਆਪਾਂ ਕਿੰਨੇ ਵਾਰੀ ਸਮਝਾ ਤਾ, ਇਹ ਹਟਦਾ ਨਹੀਂ ਵਹਿਬਤਾਂ ਕਰਨੋਂ, ਵੀ ਇਹ ਚੁੱਤੋਂ ਪੈਰ ਵੀ ਵਹਿਬਤਾਂ ਹੀ ਕਰਦਾ, ਮਾੜੀ ਨਿਗਾਹ ਹੀ ਰੱਖਦਾ, ਹੈ ਨਾ, ਤਾਂ ਤੁਸੀਂ ਮਾਤਾ ਮੇਰੇ ਕੋਲ ਰਹਿਣ ਲੱਗ ਜਾਓ, ਆਪਾਂ ਘਰ ਵੇਚ ਦਿੰਦੇ ਹਾਂ। ਉਹਨੇ ਕੀ ਕੀਤਾ ਬਈ ਵਿਚਾਰੀ ਨੇ, ਇਹ ਮੇਰੀ ਸੁਰਤ ਦੀ ਗੱਲ ਹੈ ਜੀ, ਜਾਣੀ ਕਿ ਅੱਜ ਤੋਂ 31-32 ਸਾਲ ਪਹਿਲਾਂ ਦੀ ਗੱਲ ਹੈ। ਉਹਨੇ ਵਿਚਾਰੀ ਨੇ ਭਾਈ ਉਹਨੂੰ ਵੀ ਲੱਗਿਆ ਠੀਕ, ਉਹ ਕਹਿੰਦੀ ਨਾਲੇ ਉੱਥੇ ਮੈਂ ਆ ਵੀ ਮੈਂ ਤੁਹਾਡਾ ਕੋਈ ਨੇੜੇ ਘਰ ਲੈ ਲੂੰਗੀ, ਨਾਲੇ ਵੀ ਤੁਹਾਨੂੰ ਮੇਰਾ ਆਸਰਾ ਰਹੂ, ਵੀ ਬੇਬੇ ਬਾਪੂ ਤੁਸੀਂ ਮੇਰੇ ਕੋਲ ਆ ਜਾਓ। ਉਹ ਵਿਚਾਰਿਆਂ ਨੇ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਜੀ ਪਿੰਡ ਛੱਡਣ ਨੂੰ, ਕੋਈ ਬੰਦਾ ਆਪਦਾ ਪਿੰਡ ਛੱਡ ਕੇ ਨਹੀਂ ਰਾਜੀ। ਜਿੱਥੇ ਬੰਦਾ ਰਹਿੰਦਾ ਹੋਵੇ, ਖਾਂਦਾ ਪੀਂਦਾ ਹੋਵੇ, ਉਹ ਬੰਦਾ ਆਪਦਾ ਪਿੰਡ ਨਾ ਕਦੇ ਛੱਡੂਗਾ। ਛੱਡੂਗਾ ਤਾਂ ਮਜਬੂਰੀਆਂ 'ਚ ਛੱਡੂਗਾ, ਕੋਈ ਮਜਬੂਰੀ ਜ਼ਰੂਰ ਹੋਊਗੀ ਜਿਸ ਕਰਕੇ ਉਹ ਛੱਡੂਗਾ। ਅਤੇ ਉਹਨੇ ਵਿਚਾਰੀ ਨੇ ਭਾਈ ਆਪਦੀ ਕੁੜੀ ਮਗਰ ਲੱਗ ਕੇ ਉਹ ਘਰ ਵੇਚਤਾ।
ਉਹਨੇ ਤਿਆਰੀ ਖਿੱਚ ਲਈ, ਜਾਣੀ ਕਿ ਸਾਰਾ ਪਿੰਡ ਦੁਖੀ ਸੀਗਾ ਵੀ ਇਹ ਕਿਉਂ ਜਾ ਰਹੀ ਹੈ, ਵੀ ਵਿਚਾਰੀ ਜੋੜਾ ਜੋੜਾ ਆਇਆ ਸੀ, ਤਾਇਆ ਤਾਈ ਸੀ, ਉਹਦੀਆਂ ਕੁੜੀਆਂ ਸੀ ਅਤੇ ਬਹੁਤ ਜ਼ਿਆਦਾ ਨਾਈਸ ਪਰਸਨ ਸੀ ਉਹ ਵਿਚਾਰੇ। ਅਤੇ ਸਾਰੇ ਪਿੰਡ ਨੂੰ ਦੁੱਖ ਹੋਇਆ ਉੱਦਣ ਵੀ ਉਹ ਕਿਉਂ ਜਾ ਰਹੇ ਆ ਵਿਚਾਰੇ, ਵੀ ਕਿਉਂ ਛੱਡ ਰਹੇ ਆ ਇਹ ਪਿੰਡ, ਹੈ ਨਾ। ਅਤੇ ਜਿਨ੍ਹਾਂ ਨੂੰ ਪਤਾ ਸੀ ਅਤੇ ਵਿਚਾਰੇ ਉਹ ਕਹਿਣ ਵੀ ਕੀ, ਅਗਲੇ ਨੂੰ ਹੁੰਦਾ ਹੀ ਆ, ਹੈ ਨਾ, ਵੀ ਅਗਲੇ ਦੇ ਮੁਟਿਆਰਾਂ ਧੀਆਂ ਵੀ ਢਿੱਡ ਭਰੇ, ਵਿਚਾਰੀ ਬਜ਼ੁਰਗ ਔਰਤ ਆ, ਹੈ ਨਾ, ਢਿੱਡ ਭਰੇ ਇਹਨਾਂ ਦੀ ਰਾਖੀ ਕਰੇ, ਹੈ ਨਾ ਜੀ। ਜਦੋਂ ਮੁਟਿਆਰਾਂ ਕੁੜੀਆਂ ਘਰੇ ਹੋਣ, ਬਹੁਤ ਟੈਨਸ਼ਨ ਹੁੰਦੀ ਆ। ਪਹਿਲਾਂ ਵਾਲਾ ਜ਼ਮਾਨਾ ਹੋਰ ਸੀ ਜੀ, ਹੁਣ ਵਾਲਾ ਹੋਰ ਹੈ। ਉਹਨੇ ਵਿਚਾਰੀ ਨੇ ਭਾਈ ਪਿੰਡ ਛੱਡਤਾ, ਉਹ ਆਪਦੀ ਬੇਟੀ ਨਾਲ ਵਗ ਗਈ, ਉੱਥੇ ਰਹਿਣ ਲੱਗ ਗਈ ਜਿੱਥੇ ਉਹਦੀ ਬੇਟੀ ਵਿਆਹੀ ਸੀ। ਮੈਂ ਨਾਂ ਨਹੀਂ ਲੈਂਦੀ ਜੀ, ਮੈਨੂੰ ਨਾਂ ਲੈਣਾ ਠੀਕ ਨਹੀਂ ਲੱਗਦਾ ਵੀ ਕਿਸੇ ਦੀ ਪਰਸਨਲ ਲਾਈਫ ਨੂੰ ਆਪਾਂ ਨਹੀਂ ਉਹ ਕਰਦੇ, ਆਪਾਂ ਉਦਾਹਰਨ ਦੇ ਰਹੇ ਹਾਂ ਲੋਕਾਂ ਨੂੰ। ਉਹਨੇ ਜਿੱਦਣ ਪਿੰਡ ਛੱਡਿਆ ਸੀ ਨਾ ਜੀ ਔਰਤ ਨੇ, ਉਦੋਂ ਮੈਂ ਸੀਗੀ 10 ਤੋਂ 11 ਸਾਲ ਦੀ। ਸਾਰਾ ਪਿੰਡ ਹੀ ਗਿਆ ਸੀ ਵੀ ਇਹ ਜਾ ਰਹੇ ਆ, ਕਿਉਂ ਜਾ ਰਹੇ ਆ, ਹੈ ਨਾ। ਅਤੇ ਉਹ ਝੋਲੀ ਅੱਡ ਕੇ ਨਿਕਲੀ ਸੀ ਉਹਨੇ। ਮੈਂ ਤੁਹਾਨੂੰ ਇਹ ਉਦਾਹਰਨ ਦੇਣਾ ਚਾਹੁੰਦੀ ਹਾਂ ਵੀ ਜਿਹੜਾ ਬੰਦਾ ਦਿਲੋਂ ਕਿਸੇ ਨੂੰ ਸਰਾਪ ਦੇ ਦੇ, ਬਦਦੁਆ ਦੇ ਦੇ, ਹੈ ਨਾ, ਅਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹ ਬੰਦਾ ਅੱਗੇ ਵਧ ਜੂ, ਵੱਧ ਨਹੀਂ ਸਕਦਾ। ਜੋ ਕਿਸੇ ਨੂੰ ਉਜਾੜਦੇ ਆ ਜੀ, ਉਹ ਉੱਜੜਦੇ ਹੀ ਉੱਜੜਦੇ ਆ, ਗੱਲ ਤੈਅ ਆ। ਮੈਂ ਅੱਖੀਂ ਦੇਖੀ, ਅੱਖੀਂ ਦੇਖੀ ਤੁਹਾਨੂੰ ਦੱਸ ਰਹੀ ਹਾਂ। ਉਹ ਇੱਕ ਗਰੀਬ ਔਰਤ, ਪਿੰਡ ਦੇ ਵਿੱਚ ਕੰਮ ਕਰਕੇ ਢਿੱਡ ਭਰਨ ਵਾਲੀ ਔਰਤ ਨੇ ਉਹਨੂੰ ਬਦਦੁਆ ਦਿੱਤੀ ਵੀ ਜਿਵੇਂ ਤੂੰ ਮੇਰੀ ਗਰੀਬ ਦਾ ਫਾਇਦਾ ਚੱਕਦਾ ਨਾ, ਵੀ ਤੂੰ ਜਾਣ ਬੁੱਝ ਕੇ ਹੈਂਕੜੀ ਦਿਖਾਉਣਾ, ਗੇੜੇ ਮਾਰਦਾ, ਠੀਕ ਆ, ਮੈਂ ਆਪਦੀ ਆਣ ਇੱਜ਼ਤ ਲੈ ਕੇ ਇਸ ਪਿੰਡ 'ਚੋਂ ਚੱਲੀ ਹਾਂ, ਆਪਦੀਆਂ ਬੱਚੀਆਂ ਲੈ ਕੇ ਚੱਲੀ ਹਾਂ, ਪਰ ਤੂੰ ਮੈਨੂੰ ਉਜਾੜਿਆ, ਬਸਦਾ ਤੂੰ ਵੀ ਨਹੀਂ। ਉਸ ਔਰਤ ਨੇ ਰੋ ਕੇ ਇਹ ਦੁਹਾਈ ਦਿੱਤੀ ਸੀ ਵੀ ਜੇ ਤੂੰ ਮੇਰਾ ਉਜਾੜਿਆ, ਬਸਦਾ ਤੇਰਾ ਵੀ ਨਹੀਂ। ਮੈਂ ਠੀਕ ਅੱਜ ਗਰੀਬ ਕਰਕੇ ਚੁੱਪ ਕਰਕੇ ਆਪਦੀਆਂ ਕੁੜੀਆਂ ਲੈ ਕੇ ਆਪਦੀ ਕੁੜੀ ਕੋਲੇ ਚੱਲੀ ਹਾਂ, ਪਿੰਡ ਛੁਡਾਤਾ ਤੂੰ ਮੇਰਾ, ਵੀ ਜਿਹੜੇ ਜੱਦੀ ਪਿੰਡ 'ਚ ਮੈਂ ਵਿਆਹੀ ਆਈ ਸੀ ਤੂੰ ਮੈਂ ਛੁਡਾਤਾ। ਉਹਨੇ ਇਹੋ ਜਿਹੀ ਬਦਦੁਆ ਦਿੱਤੀ ਜੀ, ਉਹਨੂੰ ਬਦਦੁਆ ਦੇ ਕੇ ਉਹ ਨਿਕਲ ਗਈ ਵਿਚਾਰੀ ਪਿੰਡੋਂ, ਵਗ ਗਈ ਆਪਦੀ ਬੇਟੀ ਕੋਲੇ, ਆਪਦੀਆਂ ਬੇਟੀਆਂ ਲੈ ਗਈ। ਸਾਡੇ ਘਰੇ ਉਹਦੀ ਬਹੁਤ ਆਉਣੀ ਜਾਣੀ ਸੀ, ਮਤਲਬ ਹਫ਼ਤਾ ਸਾਡੇ ਘਰੇ ਮਤਲਬ ਨਾ ਰੋਟੀ ਪੱਕਣ ਵਾਲੀ ਗੱਲ ਸੀ ਵੀ ਤਾਈ ਵਗ ਗਈ, ਹਾਏ ਤਾਇਆ ਵਗ ਗਿਆ, ਤਾਈ ਦੀਆਂ ਕੁੜੀਆਂ ਵਗ ਗਈਆਂ। ਸਾਡੇ ਘਰੇ ਛੋਟੀ ਕੁੜੀ ਖੇਡਣ ਆਉਂਦੀ ਹੁੰਦੀ ਸੀ ਮੇਰੇ ਨਾਲ ਅਤੇ ਹਾਏ ਤਾਇਆ ਵਗ ਗਿਆ। ਉਦੋਂ ਬਹੁਤ ਲੋਕ ਆਪਦਾ ਪਿੰਡ ਪੁੰਡ ਘੱਟ ਛੱਡਦੇ ਸੀ ਅਤੇ ਤਰਸ ਜਿਹਾ ਆਇਆ ਵਿਚਾਰੀ ਦਾ, ਹੈ ਨਾ, ਵੀ ਸਬਰ ਜਿਹਾ ਕਰਕੇ ਪਿੰਡੋਂ ਵਗ ਗਈ, ਹੈ ਨਾ। ਉਹਨੂੰ ਐਂ ਸੀ ਮੇਰੇ ਕੁੜੀਆਂ ਹੀ ਕੁੜੀਆਂ, ਹੈ ਨਾ, ਵੀ ਬੇਟਾ ਹੈ ਨਹੀਂ ਗਾ। ਤਾਇਆ ਵੀ ਬਜ਼ੁਰਗ ਸੀਗੇ ਉਹਨਾਂ ਟਾਈਮਾਂ 'ਚ, ਉਹ ਤਾਇਆ ਜੀ ਪੂਰੇ ਬਜ਼ੁਰਗ ਸੀ, ਮੈਂ ਘਰੇ ਖੇਡਣ ਜਾਂਦੀ ਹੁੰਦੀ ਉਹਨਾਂ ਦੇ। ਅਤੇ ਭਾਈ ਉਹ ਪਿੰਡ ਛੱਡ ਗਏ, ਉਹ ਬਦਦੁਆ ਦੇ ਕੇ ਗਏ ਵੀ ਤੂੰ ਸਾਡੇ ਨਾਲ ਪੰਗੇ ਲੈਂਦਾ ਗਰੀਬ ਕਰਕੇ, ਹੈ ਨਾ। ਸਹੀ ਪੁੱਛੋ ਤਾਂ ਜੀ, ਜਿਹੜਾ ਬੰਦਾ ਉਹਨੂੰ ਤੰਗ ਕਰਦਾ ਸੀ ਨਾ, ਅੱਜ ਉਹਨਾਂ ਦੇ ਘਰੇ ਕਬੂਤਰ ਨੱਚਦੇ ਆ। ਬਹੁਤਾ ਚਿਰ ਉਹ ਬੰਦੇ ਦੀ ਉਮਰ ਵੀ ਲੰਬੀ ਨਹੀਂ ਹੋਈ, ਉਹਦੀ ਵੀ ਡੈਥ ਹੋ ਗਈ। ਸਰਾਫ ਕੀ ਚੀਜ਼ ਹੁੰਦਾ, ਹੈ ਨਾ, ਉਹਦੀ ਆਉਣ ਵਾਲੀ ਪੀੜ੍ਹੀ ਵੀ ਖਤਮ ਹੋ ਗਈ। ਆਉਣ ਵਾਲੀ ਪੀੜ੍ਹੀ 'ਚ ਕੋਈ ਦਮ ਨਹੀਂ ਹੈਗਾ ਗਾ। ਜੇ ਆਪਾਂ ਕਹੀਏ ਜਿਹੜਾ ਉਹਦਾ ਬੇਟਾ ਗਾ, ਉਹ ਸਹੀ ਨਹੀਂ ਹੈਗਾ ਗਾ, ਵੀ ਆਪਾਂ ਜਿਵੇਂ ਕਹਿ ਦਈਏ ਇੱਕ ਅਪਸੈਟ ਹੀ ਕਹਿ ਸਕਦੇ ਹਾਂ, ਅਪਸੈਟ। ਦੇਖ ਲਓ, ਉਹਨੂੰ ਉਜਾੜਨ ਵਾਲੇ ਉਹ ਵੀ ਉੱਜੜ ਗਏ। ਉਹ ਮੇਰੇ ਅੱਖੀਂ ਦੇਖਣ ਦੀ ਗੱਲ ਹੈ ਵੀ ਇੰਨੀ ਪ੍ਰੋਪਰਟੀ ਦਾ ਮਾਲਕ ਵੀ ਉੱਜੜ ਗਿਆ ਜਿਹਨਾਂ ਨੂੰ ਉਜਾੜਿਆ ਸੀ।
ਆਪ ਮਰ ਗਿਆ, ਪਰਿਵਾਰ ਕਿਤੇ, ਕੋਈ ਕਿਤੇ, ਕੋਈ ਕਿਤੇ, ਸਾਰੇ ਵਿਛੜ ਗਏ। ਅੱਜ ਉਹਨਾਂ ਦੀ ਪ੍ਰੋਪਰਟੀ ਪਤਾ ਨਹੀਂ ਕੌਣ ਦੇਖ ਰਿਹਾ, ਕੌਣ ਨਾ ਦੇਖ ਰਿਹਾ, ਵੀ ਸਾਰੀ ਜੇ ਮੈਂ ਕਹਿ ਦਿੰਦਾ ਵੀ ਗੱਲਬਾਤ ਕਹਾਣੀ ਖਤਮ ਹੋ ਗਈ, ਉਹ ਗੱਲ ਹੋ ਚੁੱਕੀ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਮੈਂ ਆਪਦੀ ਸੁਰਤ ਦੀ ਗੱਲ ਤੁਹਾਨੂੰ ਸੁਣਾਈ ਹੈ ਵੀ ਮੈਂ ਸੁਰਤ 'ਚ ਇਹ ਚੀਜ਼ ਦੇਖੀ ਆ। ਸੋ ਇਹ ਗੱਲ ਤਾਂ ਕਦੇ ਤੁਸੀਂ ਭੁੱਲਿਆ ਨਾ ਕਰੋ ਵੀ ਕਿਸੇ ਨੂੰ ਉਜਾੜਨ ਵਾਲਾ ਕਦੇ ਵੀ ਵਸ ਨਹੀਂ ਸਕਦਾ। ਮੇਰੀ ਗੱਲ ਨਾ ਗੰਢ ਬੰਨ੍ਹ ਲਿਓ, ਮੈਂ ਜਿਹੜੀ ਤੁਹਾਨੂੰ ਗੱਲ ਕਹਿ ਤੀ ਇਹ ਝੂਠੀ ਨਹੀਂ ਹੋ ਸਕਦੀ। ਇੱਕ ਕੈਨੇਡਾ ਤੋਂ ਕੁੜੀ ਦਾ ਫੋਨ ਆਇਆ ਸੀ ਅੱਜ ਮੈਨੂੰ, ਉਹਨੇ ਮੈਨੂੰ ਦੱਸਿਆ ਵੀ ਆਂਟੀ ਤੁਸੀਂ ਮੈਨੂੰ ਦੱਸਿਆ ਸੀ ਨਾ ਵੀ ਪਾਠ ਕਰਿਆ ਕਰੋ, ਹੈ ਨਾ, ਵੀ ਮੈਂ ਪਾਠ ਕੀਤਾ। ਉਹਨੂੰ ਕੈਨੇਡਾ ਦੇ ਵਿੱਚ ਕੰਮ ਨਹੀਂ ਸੀ ਮਿਲਿਆ ਸ਼ਾਇਦ, ਹਾਂ ਕੈਨੇਡਾ 'ਚ ਹੀ ਆ ਉਹ, ਉਹਨੂੰ ਕੰਮ ਨਹੀਂ ਸੀ ਮਿਲਿਆ। ਆਂਟੀ ਮੈਂ ਕੀ ਕਰਾਂ? ਮੈਂ ਕਿਹਾ ਦਿਲ ਨਹੀਂ ਛੱਡਣਾ, ਗੁਰੂ ਰਾਮਦਾਸ ਦਾ ਨਾਮ ਲੈ ਕੇ ਬਾਣੀ ਪੜ੍ਹੋ, ਪਾਠ ਕਰੋ, ਸਬਰ ਕਰੋ, ਤੁਹਾਨੂੰ ਕੰਮ ਮਿਲ ਜੂਗਾ। ਅੱਜ ਮੈਂ ਬਹੁਤ ਖੁਸ਼ ਹਾਂ ਅਤੇ ਉਹ ਕੁੜੀ ਵੀ ਮੇਰੀ ਵੀਡੀਓ ਦੇਖੂਗੀ। ਮੈਂ ਬਹੁਤ ਖੁਸ਼ ਹਾਂ ਵੀ ਉਸ ਬੇਟੀ ਨੂੰ ਕੰਮ ਮਿਲ ਗਿਆ, ਉਹ ਕੰਮ 'ਤੇ ਜਾਣ ਲੱਗ ਗਈ, ਉਹ ਖੁਸ਼ ਆ, ਗੁਰੂ ਮਹਾਰਾਜ ਨਾਲ ਜੁੜ ਗਈ। ਉਹ ਕਹਿੰਦੀ ਆਂਟੀ ਜਦੋਂ ਮੈਂ ਪਾਠ ਕਰਨ ਲੱਗ ਗਈ, ਮਹਾਰਾਜ ਦੀ ਮਿਹਰ ਹੋ ਗਈ, ਮੈਨੂੰ ਕੰਮ ਮਿਲ ਗਿਆ, ਬਹੁਤ ਸੋਹਣਾ ਕੰਮ ਮਿਲ ਗਿਆ, ਵੀ ਹੁਣ ਮੇਰੇ ਕੋਲੇ ਬਾਣੀ ਪੜ੍ਹਨ ਦਾ ਟਾਈਮ ਵੀ ਨਹੀਂ। ਕਹਿੰਦੀ ਮੈਨੂੰ ਵਹਿਮ ਆਉਂਦਾ ਮੈਂ ਬਾਣੀ ਕਦੋਂ ਪੜ੍ਹਾਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜਦੋਂ ਤੂੰ ਲੰਮੇ ਸਫ਼ਰ 'ਚ ਕੋਈ ਘੰਟੇ ਦੋ ਘੰਟੇ ਦੀ ਬਾਟ ਕਰਦੀ ਹੈ ਨਾ, ਕੋਈ ਤੂੰ ਬੱਸ 'ਚ ਜਾਂ ਮੈਟਰੋ 'ਚ ਜਾਂਦੀ ਹੋਏਗੀ, ਤੂੰ ਉਦੋਂ ਬਾਣੀ ਜ਼ਰੂਰ ਪੜ੍ਹਿਆ ਕਰ, ਸੁਣਿਆ ਕਰ, ਪਰ ਬਾਣੀ ਨਾ ਛੱਡੀ, ਬਾਣੀ ਨੂੰ ਟਾਈਮ ਜ਼ਰੂਰ ਦੇਣਾ ਬੇਟੇ। ਉਹ ਕਹਿੰਦੀ ਠੀਕ ਆ ਆਂਟੀ, ਕਹਿੰਦੀ ਮੈਂ ਇਸੇ ਪੁੱਛਣ ਕਰਕੇ ਤੁਹਾਨੂੰ ਫੋਨ ਕੀਤਾ। ਬਹੁਤ ਖੁਸ਼ੀ ਹੋਈ। ਮੈਂ ਕਹਿੰਦੀ ਹਾਂ ਬੇਟੇ ਤੈਨੂੰ ਬਹੁਤ ਬਹੁਤ ਤਰੱਕੀ ਮਿਲੇ ਵੀ ਤੂੰ ਸੈੱਟ ਹੋ ਗਈ ਕੈਨੇਡਾ 'ਤੇ ਜਾ ਕੇ। ਮਹਾਰਾਜ ਜਿਹੜੇ ਗੁਰੂ ਮਹਾਰਾਜ ਆ ਨਾ ਜੀ, ਉਹ ਸਭ ਥਾਂ ਹੁੰਦੇ, ਉਹ ਸਭ ਦੀ ਸੈਟਿੰਗ ਕਰਦੇ ਆ, ਪਰ ਜਿਹੜੇ ਲੋਕ ਆ ਉਹ ਡੋਲ ਜਾਂਦੇ ਆ, ਵਿਸ਼ਵਾਸ ਨਹੀਂ ਕਰਦੇ। ਆਪਣੀ ਜ਼ਿੰਦਗੀ ਦੇ ਵਿੱਚ ਹੱਸੋ, ਖੇਡੋ, ਮਸਤੀ ਕਰੋ, ਖਾਓ, ਮਨ ਭਾਉਂਦਾ ਤੁਹਾਡਾ ਖਾਈ ਜਾਓ, ਪਹਿਨਣ ਨੂੰ ਪਾਈ ਜਾਓ, ਜੋ ਤੁਹਾਡਾ ਜੀਅ ਕਰਦਾ, ਪਰ ਆਪਣੇ ਪਰਮਾਤਮਾ ਨੂੰ ਨਾ ਭੁੱਲੋ, ਵਾਹਿਗੁਰੂ ਨੂੰ ਨਾ ਭੁੱਲੋ। ਪਰਮਾਤਮਾ ਹੀ ਤੁਹਾਨੂੰ ਦੇਣ ਵਾਲਾ, ਉਹੀ ਤੁਹਾਨੂੰ ਚੜ੍ਹਾਉਣ ਵਾਲਾ, ਉਹੀ ਥੱਲੇ ਲਾਹੁਣ ਵਾਲਾ, ਉਹੀ ਖੋਹਣ ਵਾਲਾ ਹੈ। ਸਾਰਾ ਕੁਛ ਪਰਮਾਤਮਾ ਜੀ। ਜਦੋਂ ਮੇਰੀ ਉਹਨੇ ਇੰਨੀ ਬਾਂਹ ਕੱਸ ਕੇ ਫੜ ਰੱਖੀ ਹੈ ਵੀ ਮੈਨੂੰ ਨਹੀਂ ਕਿਸੇ ਬੰਨੇ ਝਾਕਣ ਦਿੰਦਾ, ਤੁਹਾਨੂੰ ਕਿਵੇਂ ਝਾਕਣ ਦੇ ਦੂਗਾ? ਸੋ ਇਹ ਗੱਲ ਸੱਚ ਆ ਵੀਰੇ, ਜਿਹੜੇ ਬੰਦੇ ਬਾਣੀ ਨਾਲ ਜੁੜਦੇ ਆ ਉਹਨਾਂ ਦੇ ਦੁੱਖ ਕੱਟੇ ਜਾਂਦੇ ਆ। ਜਿਹੜੇ ਬੰਦੇ ਦਿਲੋਂ ਦਿਲੋਂ ਇਸ ਥਾਂ ਤੋਂ ਰੱਬ ਨਾਲ ਜੁੜਦੇ ਆ ਨਾ, ਉਹ ਕਾਮਯਾਬ ਹੁੰਦੇ ਹੀ ਹੁੰਦੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹ ਤਜਰਬਾ ਮੇਰਾ, ਮੈਂ ਵਰਤਿਆ ਹੋਇਆ, ਸੋ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਆਪਾਂ ਛੋਟੀਆਂ ਛੋਟੀਆਂ ਗੱਲਾਂ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਦੇ ਰਹਿੰਦੇ ਹਾਂ ਵੀ ਕਿਸੇ ਨੂੰ ਪੱਟਣ ਵਾਲੇ ਵੀ ਪੱਟੇ ਜਾਂਦੇ ਆ, ਕਿਸੇ ਨੂੰ ਦੁੱਖ ਦੇਣ ਵਾਲੇ ਵੀ ਦੁੱਖਾਂ 'ਚ ਪੈ ਜਾਂਦੇ ਆ, ਹੈ ਨਾ। ਸੋ ਡੋਲਿਆ ਨਾ ਕਰੋ, ਇਹ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦੇ ਨਾਲ ਆ, ਤੁਹਾਡੇ ਅੰਦਰ ਹੀ ਵਸਦਾ ਪਰਮਾਤਮਾ, ਬਾਹਰ ਭਾਲਣ ਦੀ ਉਹਨੂੰ ਲੋੜ ਨਹੀਂ, ਉਹ 24 ਘੰਟੇ ਤੁਹਾਡੇ ਨਾਲ ਹੁੰਦਾ, ਬਸ ਉਹਨੂੰ ਫੀਲ ਕਰਨਾ ਸਿੱਖੋ, ਮਹਿਸੂਸ ਕਰਨਾ ਸਿੱਖੋ। ਸੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੁਹਾਡੇ ਆਸਰੇ ਦੀ ਮੈਨੂੰ ਜ਼ਰੂਰ ਜ਼ਰੂਰਤ ਹੈ। ਅਤੇ ਮੈਂ ਹੌਲੀ ਹੌਲੀ ਇੱਕ ਦਿਨ ਰੱਖੂੰਗੀ ਲਾਈਵ ਹੋਣ ਦਾ ਵੀ, ਉਸ ਦਿਨ ਮੈਂ ਲਾਈਵ ਵੀ ਹੋਇਆ ਕਰੂੰਗੀ, ਠੀਕ ਹੈ ਜੀ। ਸੋ ਆਪ ਸਭ ਖੁਸ਼ ਰਹੋ, ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਖੁਸ਼ ਰੱਖਣ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।